ਕੋਈ ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ? ਨਹੀਂ, ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ? ਕੋਈ ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ। ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ, 3 ਵਿੱਘੇ ਨਹਿਰ ਮਾਰੀ ਸਾਡੀ, ਇੰਤਕਾਲ ਕਰਾਉਣ ਦੀ ਆਵਾ 6 ਮਹੀਨੇ ਹੋਏ ਗੇੜੇ ਮਾਰਦੇ।
ਨਹੀਂ, ਨਹੀਂ, ਉਹ ਤਾਂ 6 ਮਹੀਨਿਆਂ ਤੋਂ ਕਰ। ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਹੈ?
ਟੈਕਨੀਕਲ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ
ਤੁਸੀਂ ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਮੈਨੂੰ ਦੇ ਦਿਓ ਕਾਗਜ਼ ਡੀਸੀ ਦੋ ਵਾਰੀ ਪਟਵਾਰੀ ਆਵਾ ਜਾਂ ਤਾਂ ਪੈਸੇ ਵੀ ਦੇ ਜੀ, ਦੇ ਦਿੱਤਾ।
ਸਾਹਿਬ। ਡੀਸੀ ਸਾਹਿਬ। ਅੱਜ ਤਾਂ ਨਹੀਂ ਕੋਈ ਦਿੱਕਤ?
ਨਹੀਂ, ਦਿੱਕਤ ਤਾਂ ਇੰਤਕਾਲ ਨਹੀਂ
ਹੋਈ। ਉਹੀ ਹੈ ਨਾ, ਤੁਸੀਂ 6 ਮਹੀਨੇ ਤੋਂ ਆਏ। ਹਾਂਜੀ। ਪਰ ਤੁਸੀਂ ਕਾਗਜ਼ ਦਿਓ। ਆਹ ਡੀਸੀ ਸਾਹਿਬ ਮੋਹਾਲੀ
ਸਮਝ ਮੈਂ ਤਾਂ।
ਹਾਂਜੀ ਸਰ, ਮੈਂ
ਮੈਨੂੰ ਦਫ਼ਤਰ ਤੁਸੀਂ ਨੰਬਰ ਲੈ ਲਓ ਨਾ ਇਹਨਾਂ ਨੇ।
11 ਵਜੇ ਆਊਂਗਾ।
ਪਿੱਛੇ ਨਿਕਲ, ਪਿੱਛੇ ਨਿਕਲ।
ਥੱਲੇ ਵਾਲਾ ਲੈਵਲ ਹੈ।
633। ਹੁਣ ਆਪਾਂ ਨੇ ਕੀ ਕੀਤਾ? ਹੁਣ ਆਪਾਂ ਨੇ ਇੰਤਕਾਲ ਦਾ ਕਾਨੂੰਗੋ ਨੂੰ ਵੀ
53 ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ
ਹਾਂਜੀ, ਬਨੂੜੇ ਜੀ।
ਇੰਤਕਾਲ ਦੀ, ਫਰਦ ਦੀ ਕੋਈ ਦਿੱਕਤ ਨਹੀਂ। ਮੈਂ ਆਪ ਕਚਹਿਰੀ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਸਹੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਤੇ ਪਹੁੰਚ ਗਏ।
ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਤੇ ਹੌਲੀ ਹੌਲੀ ਠੀਕ ਕਰਾਂਗੇ।
ਤੁਹਾਡੇ ਬਿਨਾਂ ਨਿਕਲੇਗਾ, ਕਦ ਨਿਕਲੇਗਾ ਜੀ?
ਅੱਜ ਤਹਿਸੀਲਦਾਰਾਂ ਨੇ ਹੜਤਾਲ ਕਰਤੀ।
ਹਾਂਜੀ ਸਰ।
ਦੁਨੀਆ ਰੁਕ ਗਈ ਫਿਰ।
ਨਹੀਂ, ਦੁਨੀਆ ਤੱਕ ਗੁਰੂ
ਅਸੀਂ ਕਾਨੂੰਗੋ ਨੂੰ ਕਰਤਾ ਆਥੋਰਾਈਜ਼। ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜੂਗੀ, ਦੁਨੀਆ ਖੜ ਜੂਗੀ ਫਿਰ?
ਇੱਕ ਮਾਨ
ਨਹੀਂ ਖੜਦੀ।
ਤੇ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਹਾਂ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗੇ ਆਪਣੇ ਆਪ ਨੂੰ। ਸਰਕਾਰਾਂ ਤੋਂ, ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ।
ਬਿਲਕੁਲ ਨਹੀਂ।
ਤੇ ਤੁਹਾਡੇ ਬਿਲਕੁਲ ਮੁਕਾਬਲੇ ਤੇ ਲੋਕ 10,000 ਚ ਗੁਜ਼ਾਰਾ ਕਰ ਰਹੇ ਆ। ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ, ਮਤਲਬ।
ਪਤਾ ਕਿਆ ਸਰ, ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹਿ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਚੱਲ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮਤਲਬ ਮੈਂ ਬਰਦਾਸ਼ਤ ਨਹੀਂ। ਤੁਸੀਂ ਦੇਖਿਓ ਸਹੀ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ
ਪਤਾ ਕੀ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ।
ਚਲੋ ਠੀਕ ਹੈ, ਹੋਪ ਹੈ।
ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗਦਾ।
ਪਲੀਜ਼ ਇਹਨੂੰ
ਵੀ ਇਹਦਾ ਕਿਵੇਂ ਬਣਾਉਣਾ, ਕੀ ਕਰਨਾ। ਅਸੀਂ ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ ਦਵਾਈਆਂ ਪ੍ਰੋਪਰ ਉਹਨਾਂ ਵਾਸਤੇ ਬਣਾਈਆਂ ਕਿ ਸਾਨੂੰ ਪਤਾ ਸੀ ਜਦੋਂ ਅਸੀਂ ਇਹ ਹਮਲਾ ਕਰਤਾ ਨਾ ਸਪਲਾਈ ਲਾਈਨ ਤੇ, ਤਾਂ ਇਹ ਆਉਣਗੇ ਆਪਣੇ ਕੋਲ। ਅਸੀਂ ਉਹਨਾਂ ਨੂੰ ਕੋਈ ਮਰੀਜ਼, ਕੋਈ ਤਸਕਰ ਨਹੀਂ ਮੰਨਦੇ, ਉਹ ਤਾਂ ਮਰੀਜ਼ ਨੇ ਜੀ। ਜਿਹੜੇ ਨਸ਼ਾ ਲੈਣ ਲੱਗ ਗਏ ਉਹ ਤਾਂ ਮਰੀਜ਼ ਨੇ, ਐਡਿਕਟਡ ਨੇ। ਵੇਚਣ ਵਾਲਿਆਂ ਤੇ ਸਖਤਾਈ ਕੀਤੀ ਹੈ ਤਾਂ ਵਿਕਣੋਂ ਹਟ ਗਿਆ। ਤਾਂ ਹੁਣ 3 ਦਿਨਾਂ ਦੇ ਵਿੱਚ ਹੀ ਸਾਡੇ ਕੋਲੇ, ਮਤਲਬ ਸਾਡੇ ਰੀਹੈਬ ਸੈਂਟਰ ਜਿਹੜੇ ਅਸੀਂ ਪਹਿਲਾਂ ਹੀ 3-3, 4-4 ਮਹੀਨੇ ਦੀਆਂ ਉੱਥੇ ਗੋਲੀਆਂ ਰੱਖੀਆਂ ਹੋਈਆਂ ਸੀ, ਟੈਬਲੇਟ ਰੱਖੀਆਂ ਹੋਈਆਂ ਸੀ, ਤਾਂ ਕਿ ਉਹਨਾਂ ਨੂੰ ਬਚਾਉਣਾ ਵੀ ਹੈ। ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਹ ਛੱਡ ਦਈਏ। ਤਾਂ ਜਿਹੜਾ ਨਸ਼ਿਆਂ ਵਿਰੁੱਧ ਹੋਇਆ ਉਹਦਾ ਬਹੁਤ ਪੂਰਾ ਚੱਲੂਗਾ। ਹੁਣ ਯੁੱਧ ਹੈ ਪੂਰਾ, ਇਹ ਪੂਰਾ ਚੱਲੂਗਾ। ਅੱਜ ਵੀ 10,000 ਪੁਲਿਸ ਜਿਹੜੀ ਹੈ ਪੰਜਾਬ ਦੀਆਂ ਗਲੀਆਂ 'ਚ ਫਿਰਦੀ ਹੈ।
ਜਦੋਂ ਨਾ
ਜਿਹੜੇ ਜਿਹੜੇ ਇਲਾਕੇ ਲੱਗਦਾ ਵੀ ਇੱਥੇ ਪਤਾ ਹੀ ਨਹੀਂ ਹੁੰਦਾ ਕੋਈ ਇੱਥੇ ਵਿਕਦਾ ਹੈ, ਇੱਥੇ ਵਿਕਦਾ ਹੈ, ਇੱਥੋਂ ਆਉਂਦੇ ਨੇ, ਇੱਥੇ ਬਹਿੰਦੇ ਨੇ, ਉਹ ਸਾਰਾ ਆਇਡੈਂਟੀਫਾਈ ਕਰ ਰਹੇ, ਪਬਲਿਕ ਦੇ ਸਹਿਯੋਗ ਨਾਲ ਚੱਲ ਰਿਹਾ। ਤੇ ਅੱਜ ਤਹਿਸੀਲਦਾਰਾਂ ਨੇ ਕਹਿੰਦੇ ਸਮੂਹ ਉਹ ਉਸੇ ਤੇ ਕਰ ਰਹੇ ਨੇ।
ਪਰ ਇਹਦੇ ਕੋਈ ਗੱਲ ਕਰ।
ਇੱਕ ਨਾ ਇੱਕ ਮੇਰੀ ਸਲਾਹ ਜੀ, ਇੱਕ ਨਾ ਇੱਥੇ ਨਾ ਜਿਹੜੇ 3-3, 4-4 ਸਾਲਾਂ ਤੋਂ ਨਾ ਪੁਲਿਸ ਮੁਲਾਜ਼ਮ ਬੈਠੇ ਆ ਜੀ, ਉਹਨਾਂ ਦੇ ਜਿਹੜਾ ਨਸ਼ੇ ਵਾਲਿਆਂ ਨਾਲ ਨਾ ਪੂਰੀ ਚੈਨ ਸਿਸਟਮ ਬਣਿਆ ਹੋਇਆ ਜੀ, ਤੇ ਜੇ ਉਸ ਨੂੰ ਤੋੜਿਆ ਜਾਏ ਨਾ, ਉਹ ਜਦ ਤੋੜਿਆ ਜਾ ਸਕਦਾ ਜੀ, ਉਹਨਾਂ ਨੂੰ ਬਦਲਿਆ ਜਾਏਗਾ ਜੀ।
ਬਿਲਕੁਲ, ਪੁਲਿਸ ਨੂੰ ਮੈਂ ਕਿਹਾ,
ਇਹ ਜ਼ਰੂਰ ਰੇਡ ਕਰ ਦਿਓ।
ਸਰ, ਪੰਜਾਬ ਭਰ 'ਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਹੁਣ ਇੱਕ ਸਵਾਲ ਦਾ ਜਵਾਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਐਸਐਸਪੀਜ਼ ਦੀ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੇ ਮੁਨਸ਼ੀ, ਏਐਸਆਈ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ 20-20 ਸਾਲਾਂ ਤੋਂ ਉੱਥੇ ਹੀ। ਉਹਨਾਂ ਨੂੰ ਯਾਰ ਉਹਨਾਂ ਦਾ ਮਤਲਬ ਇਲਾਕਾ ਹੀ ਬਦਲ ਦਿਓ। ਬਨੂੜ ਤੋਂ ਜਾ ਕੇ ਉਹਨੂੰ ਲਾਓ ਪਠਾਨਕੋਟ, ਪਰ ਫਿਰ ਵੀ ਪਠਾਨਕੋਟ ਉਹਦਾ ਫੋਨ ਚੈੱਕ ਕਰਦੇ ਰਹੇ ਹੋ, ਕਿਤੇ ਪਠਾਨਕੋਟ ਬੈਠਾ ਫੇਰ ਨਾ ਬਨੂੜ ਕੰਮ ਕਰੀ ਜਾਂਦਾ ਹੋਵੇ ਉਹ, ਹਨਾ। ਇਹ ਮੈਂ ਆਰਡਰ ਦਿੱਤੇ ਨੇ ਕਿ ਐਸਐਸਪੀ ਚੇਂਜ ਕਰ ਸਕਦੇ ਨੇ, ਪਰ ਜੇ ਫਿਰ ਵੀ ਨਸ਼ਾ ਵਿਕਦਾ ਰਿਹਾ ਫਿਰ ਮੈਂ ਐਸਐਸਪੀ ਨੂੰ ਸਸਪੈਂਡ ਕਰੂੰਗਾ। ਮੈਂ ਹੌਲਦਾਰ ਨੂੰ ਥੋੜੀ ਜਾਣਦਾ।
ਸੱਤ ਅੱਠ ਮੌਤਾਂ ਹੋ ਲਈਆਂ ਸਾਡੀ ਏਰੀਏ 'ਚ।
ਮੈਂ ਅੰਦਾਜ਼ਾ ਰੁਕਦਾ ਹੈ ਕਿ ਰੁਕਦਾ ਹੈ।
ਸਾਰੇ 17 ਤੋਂ ਲੈ ਕੇ 25 ਸਾਲ ਤੱਕ।
ਨਹੀਂ, ਆਪਾਂ ਸਪਲਾਈ ਚੇਨ ਤਾਂ ਰੋਕਣ ਚ ਹੁਣ ਕਾਮਯਾਬ ਹੋ ਜਾਵਾਂਗੇ।
ਸੀਐਮ ਸਾਹਿਬ, ਸੁਸਾਇਟੀ ਕਿੰਨਾ ਕੁ ਤੁਹਾਨੂੰ ਦੇ ਰਹੀ ਹੈ ਫਾਇਦਾ, ਸੁਸਾਇਟੀ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਡਿਊਟੀ ਤੇ ਆਉਂਦੇ ਤਾਂ ਫਿਰ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਊਗਾ।
ਮੈਂ ਤਾਂ ਨਹੀਂ ਕਿਹਾ 5 ਵਜੇ ਤੱਕ।
ਉਹ ਨੋਟੀਫਿਕੇਸ਼ਨ ਜਾਰੀ ਹੋਈ ਹੈ ਜੀ ਪੰਜਾਬ ਸਰਕਾਰ ਵੱਲੋਂ।
ਮੈਂ ਤਾਂ ਕਹਿੰਦਾ ਨਾ ਹੀ ਆਉਣ ਯਾਰ, ਨਵੇਂ ਰੱਖ ਲਾਂਗੇ।
ਸੀਐਮ ਸਾਹਿਬ, ਸੁਸਾਇਟੀ ਦੀ ਕਿਹੜੀ
ਨਵੇਂ ਮੁੰਡੇ ਕੁੜੀਆਂ ਬਹੁਤ ਟੈਲੈਂਟਡ ਨੇ, ਅਗਲੀ ਕੈਬਨਿਟ 'ਚ ਅਸੀਂ ਲੈ ਕੇ ਵੀ ਆਵਾਂਗੇ। ਜਿਹੜਾ ਉਹ ਉਹਨਾਂ ਨੇ ਜੇ ਸਮੂਹਕ ਛੁੱਟੀ ਲਈ ਹੈ ਤਾਂ ਹੈਪੀ ਹੌਲੀਡੇਜ਼।
ਸਰ, ਸੁਸਾਇਟੀ ਕਿੰਨੀ ਕੁ ਯੋਗਦਾਨ ਦੇ ਰਹੀ ਹੈ ਇਹ 'ਚ ਨਸ਼ੇ ਵਾਲਿਆਂ 'ਚ ਸੁਸਾਇਟੀ, ਕਿਉਂਕਿ ਲੋਕਾਂ ਦਾ ਵੀ ਬਹੁਤ ਵੱਡਾ ਤੌਰ ਤੇ ਯੋਗਦਾਨ ਰਹਿੰਦਾ, ਜਿਵੇਂ ਤੁਸੀਂ ਕਿਹਾ ਵੀ ਆਸੇ-ਪਾਸੇ ਪਤਾ ਹੁੰਦਾ।
ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ। ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਨਹੀਂ।
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ।
ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ।
ਨਹੀਂ ਚਲੋ, ਚੰਗੇ ਕੰਮ ਦੀ ਹੋਣੀ।
ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ, ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ ਐਸਐਸਪੀ। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, ਜੇਸੀਬੀ ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ। 11 ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ। ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ। ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀ ਪੈਣੀਆਂ।
ਕੋਈ ਸਿਫਾਰਸ਼ਾਂ ਆਉਂਦੀਆਂ ਨੇ ਵੀ ਜੇ ਨਾ ਕਰੋ ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਆਉਂਦੀਆਂ?
ਤੁਹਾਨੂੰ ਲੱਗਦਾ ਮੈਂ ਸਿਫਾਰਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ।
ਨਹੀਂ, ਮੈਂ ਸਿਫਾਰਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ
ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਸ਼ ਨਹੀਂ ਮੰਨਦਾ ਮੈਂ।
ਸਰ, ਤਹਿਸੀਲਾਂ ਵਾਲਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ
ਹੁਣ ਮੇਰਾ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ। ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ? ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ, ਬੁੱਧਵਾਰ ਨੂੰ ਆ ਗਿਆ, ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ। ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਓਹੋ ਰਜਿਸਟਰੀ ਗਲਤ ਲਿਖਾ ਰੱਖੀ ਹੈ। ਇਹ ਮੈਨੂੰ ਸਾਰਾ ਪਤਾ ਹੀ, ਮੈਂ ਧਰਤੀ ਤੋਂ ਆਇਆ ਨਾ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ, ਲੋਕਾਂ ਨੂੰ ਪਰੇਸ਼ਾਨੀ।
ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ। ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਓਏ, ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣੀ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣਾ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਉਹ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਹੈ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ?
ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਊਈਂ ਕਮਲੀ ਤਾਂ ਹੈ ਨਹੀਂ ਵੀ ਊਈਂ ਕਿਸੇ ਨੂੰ ਵੀ ਫੜ ਲੈ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈ ਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂੰਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ। ਇਹਦਾ ਮਤਲਬ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ੍ਹ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀਂ ਫੜਿਆ ਗਿਆ ਬੰਦਾ, ਉਹ ਕਹਿੰਦਾ ਜੀ ਮੈਂ ਨਹੀਂ, ਇਹ ਨੋਟ ਮੈਨੂੰ ਕੋਈ ਦੇ ਗਿਆ।
ਕੋਈ ਦੇ ਗਿਆ ਹੈ। ਜ਼ਬਰਦਸਤੀ ਪਾ
ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ, ਇਹ ਕੋਈ, ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚੋਂ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ।
ਕੱਲ੍ਹ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ।
ਜੇ ਪਬਲਿਕ ਨੂੰ ਜੋ ਤੰਗ ਕਰੂਗਾ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ NHAI ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ।
ਹਾਂ।
Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਲੈ, ਮਿਕਸੀ ਆਰਡਰ ਕਰਨੀ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ ਜੀ।
ਹੋ ਜਾਣ ਜੀ, ਹੋ ਜਾਣ ਨਾਰਾਜ਼। ਕੌਣ, ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ। ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਨੂੰ ਚਲਾਉਂਦੇ ਨੇ, ਕਿਸਾਨਾਂ ਦੇ ਮੁੰਡੇ ਚਲਾਉਂਦੇ ਨੇ, ਫਿਰ ਟਰੱਕ ਹੀ ਰੁਕਦੇ ਆ।